ਅੱਜ ਅਸੀਂ ਆਪਣੀ ਸੂਬਾ ਪੱਧਰੀ ਮੀਟਿੰਗ ਕੀਤੀ ਹੈ, ਜਿਹਦੇ 'ਚ ਅਸੀਂ ਵੱਖ-ਵੱਖ ਮੰਗਾਂ ਤੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ, ਜਿੱਥੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਲੜ ਰਹੇ ਹਾਂ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣਾ, ਠੇਕੇਦਾਰੀ ਪ੍ਰਥਾ ਖਤਮ ਕਰਨੀ ਔਰ ਵਿਭਾਗ ਵਿੱਚ ਨਵੀਆਂ ਬੱਸਾਂ ਪਾਉਣੀਆਂ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਨਾ। ਸੋ ਇਹਨਾਂ ਮੰਗਾਂ ਤੇ ਸੰਘਰਸ਼ ਕਰਦੇ ਆ ਰਹੇ ਸੀਗੇ। ਸੋ ਪਿਛਲੀ 28 ਨਵੰਬਰ ਨੂੰ ਸਾਡੀਆਂ ਜਿਹੜੀਆਂ ਡਿਪੂਆਂ ਤੇ ਗੇਟ ਰੈਲੀਆਂ ਸੀ, ਜਿਹਦੇ 'ਚ ਸਾਡੇ ਮੁਲਾਜ਼ਮਾਂ ਨੂੰ ਸਵੇਰੇ 4 ਵਜੇ ਜਾਂ ਉਸ ਤੋਂ ਪਹਿਲਾਂ ਇੱਕ ਦਿਨ ਰਾਤ ਨੂੰ ਘਰਾਂ ਤੋਂ ਚੱਕ ਕੇ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ, ਜਿਹਦੇ 'ਚ ਲਗਭਗ ਸਾਡੇ 170 75 ਮੁਲਾਜ਼ਮ ਜਿਹੜੇ ਪੁਲਿਸ ਨੇ ਹਿਰਾਸਤ 'ਚ ਲੈ ਲਏ ਸੀਗੇ, ਜਿੱਥੋਂ ਸਾਡੀ ਹੜਤਾਲ ਸ਼ੁਰੂ ਹੋਈ। ਲਗਭਗ 4-5 ਦਿਨ ਜਿਹੜੀ ਉਹ ਹੜਤਾਲ ਚੱਲੀ, ਜਿਹਦੇ 'ਚ ਸਰਕਾਰ ਨੇ ਮੀਟਿੰਗ ਕਰਕੇ ਸਾਡੇ ਆਗੂਆਂ ਨਾਲ ਫੈਸਲਾ ਕੀਤਾ ਸੀਗਾ ਵੀ ਜਿਹੜੇ ਪਰਚੇ ਆ ਉਹ ਤੁਰੰਤ ਰੱਦ ਕੀਤੇ ਜਾਣਗੇ ਤੇ ਮੁਲਾਜ਼ਮਾਂ ਨੂੰ ਰਿਹਾਅ ਕੀਤਾ ਜਾਊਗਾ, ਜਿਹੜੇ ਫਾਰਗੀ ਆਰਡਰ ਕੀਤੇ ਉਹ ਰੱਦ ਕੀਤੇ ਜਾਣਗੇ। ਪਰ ਅੱਜ ਲਗਭਗ 1 ਮਹੀਨੇ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਜਿਹੜੇ ਕੁਝ ਮੁਲਾਜ਼ਮ ਸੀ ਉਹ ਤੇ ਜਿਵੇਂ ਉਹਨਾਂ ਨੇ ਰਿਹਾਅ ਕਰਤੇ ਸੀ ਤੇ ਡਿਊਟੀਆਂ ਤੇ ਵੀ ਲੈ ਲਏ ਸੀਗੇ, ਪਰ 20 ਮੁਲਾਜ਼ਮ ਸੀ ਜਿਨ੍ਹਾਂ ਤੇ 307 ਦੀਆਂ ਨਜਾਇਜ਼ ਧਾਰਾਵਾਂ ਲਾ ਕੇ ਤੇ ਵੱਖ-ਵੱਖ ਧਾਰਾਵਾਂ ਲਾ ਕੇ ਪਰਚੇ ਦਰਜ ਕੀਤੇ ਸੀ, ਜਿਹਦੇ 'ਚ ਪਟਿਆਲੇ 10 ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਲਗਭਗ 20 ਦਿਨਾਂ ਬਾਅਦ ਰਿਲੀਜ਼ ਕੀਤਾ। ਅਜੇ ਤੱਕ ਉਹਨਾਂ ਸਾਥੀਆਂ ਨੂੰ ਡਿਊਟੀ ਤੇ ਨਹੀਂ ਲਿਆ। ਉਸ ਤੋਂ ਬਾਅਦ ਜਿਹੜੇ ਸੰਗਰੂਰ ਸੀਗੇ 10 ਸਾਥੀ, ਉਹ ਅਜੇ ਤੱਕ ਵੀ ਕੋਰਟ ਨੇ ਜਾਂ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਤੇ ਨਾ ਹੀ ਪੁਲਿਸ ਜਿਹੜਾ ਪ੍ਰਸ਼ਾਸਨ ਆ ਉਹਨਾਂ ਵੱਲੋਂ ਉਹਨਾਂ ਸਾਥੀਆਂ ਦੀ ਰਿਹਾਈ ਕੀਤੀ ਗਈ। ਲਗਭਗ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਜਿਹਦੇ ਕਰਕੇ ਸਮੁੱਚੇ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰਾਂ 'ਚ ਰੋਸ ਪਾਇਆ ਜਾ ਰਿਹਾ, ਜਿਹਦੇ ਸੰਬੰਧੀ ਅੱਜ ਅਸੀਂ ਮੀਟਿੰਗ ਕਰਕੇ ਫੈਸਲਾ ਲਿਆ ਕਿ ਜੇਕਰ ਸਰਕਾਰ ਨੇ, ਮੈਨੇਜਮੈਂਟ ਨੇ, ਪ੍ਰਸ਼ਾਸਨ ਨੇ ਤੁਰੰਤ ਉਹਨਾਂ ਸਾਥੀਆਂ ਨੂੰ ਜੇਲ੍ਹਾਂ ਤੋਂ ਰਿਹਾਅ ਨਾ ਕੀਤਾ ਤੇ ਅਸੀਂ ਜਿਵੇਂ ਆਪਣੇ ਸੰਘਰਸ਼ਾਂ ਦੀ ਆਗਾਜ਼ ਕਰ ਰਹੇ ਹਾਂ ਨਵੇਂ ਸਾਲ ਦੇ ਵਿੱਚ, 6 ਤਰੀਕ ਨੂੰ ਅਸੀਂ ਸੂਬਾ ਪੱਧਰ ਦੀਆਂ ਜਿਹੜੀਆਂ ਗੇਟ ਰੈਲੀਆਂ ਵੱਖ-ਵੱਖ ਡਿਪੂਆਂ ਤੇ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਆਪਣੇ ਸਾਥੀਆਂ ਨੂੰ ਲਾਮਬੰਦ ਕਰਾਂਗੇ ਕਿ ਆਪਾਂ ਉੱਥੇ ਅਗਲੇ ਧਰਨੇ ਦੇ ਜਿਹੜੇ ਪ੍ਰਦਰਸ਼ਨ ਦੇ ਪ੍ਰੋਗਰਾਮ ਆ ਉਹਨਾਂ ਨੂੰ ਸਫਲ ਬਣਾਉਣਾ, ਜਿਹਦੇ 'ਚ ਅਸੀਂ 9 ਤਰੀਕ ਦੀ ਜਿਹੜੀ ਇੱਥੇ ਸੰਗਰੂਰ ਬੱਸ ਸਟੈਂਡ ਦੇ ਵਿੱਚ ਆਪਣੀ ਕਨਵੈਨਸ਼ਨ ਰੱਖੀ ਆ, ਜਿਹਦੇ 'ਚ ਅਸੀਂ ਸਮੁੱਚੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਭਰਾਤਰੀ ਜਥੇਬੰਦੀਆਂ ਨੂੰ ਸੱਦਾ ਦਿੰਦੇ ਹਾਂ ਕਿ ਉਸ ਕਨਵੈਨਸ਼ਨ ਦੇ ਵਿੱਚ ਸ਼ਮੂਲੀਅਤ ਕਰੋ ਔਰ ਨਾਲ ਦੀ ਨਾਲ ਪਰਿਵਾਰਾਂ ਨੂੰ ਸੱਦਾ ਦਿੰਦੇ ਹਾਂ ਤੇ ਸਮੂਹ ਡਿਪੂਆਂ ਤੋਂ ਸਾਡੇ ਜਿਵੇਂ 20 20, 25 25, 30 30 ਜੋ ਵੀ ਅਸੀਂ ਗਿਣਤੀ ਲਾਵਾਂਗੇ, ਉਹਨਾਂ ਨੂੰ ਲੈ ਕੇ ਅਸੀਂ ਵੱਡਾ ਜਿਹੜਾ ਉੱਥੇ ਕਨਵੈਨਸ਼ਨ ਕਰਕੇ ਤੇ ਨਾਲ ਦੀ ਨਾਲ ਐਸਐਸਪੀ ਸਾਹਿਬ ਨੂੰ ਉੱਥੇ ਮੰਗ ਪੱਤਰ ਸੌਂਪਾਂਗੇ। ਜੇਕਰ ਫਿਰ ਵੀ ਸਾਡੀ ਮੰਗ ਤੇ ਨਾ ਸੁਣਵਾਈ ਹੋਈ, ਸਾਥੀਆਂ ਨੂੰ ਰਿਹਾਅ ਨਾ ਕੀਤਾ ਗਿਆ, ਤੇ ਉੱਥੋਂ ਹੀ ਅਸੀਂ ਅਗਲਾ ਜਿਹੜਾ ਐਕਸ਼ਨ ਜਿਹੜਾ ਪੱਕੇ ਧਰਨੇ ਦਾ ਉਲੀਕਿਆ ਜਾਊਗਾ ਔਰ ਕੁਝ ਦਿਨਾਂ ਲਈ ਪੱਕਾ ਧਰਨਾ ਲਾਵਾਂਗੇ। ਜੇਕਰ ਫਿਰ ਵੀ ਨਜ਼ਰਅੰਦਾਜ਼ ਕੀਤਾ ਗਿਆ, ਸਾਥੀਆਂ ਨੂੰ ਰਿਹਾਅ ਨਾ ਕੀਤਾ ਗਿਆ, ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਤੇ ਉੱਥੋਂ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਦੀ ਕਾਲ ਦਿੱਤੀ ਜਾਊਗੀ, ਜਿਹਦੇ 'ਚ ਸਾਨੂੰ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਦਾ ਸਮਰਥਨ ਮਿਲ ਵੀ ਰਿਹਾ, ਪਿਛਲੇ ਸਮੇਂ ਵੀ ਵੱਡਾ ਸਮਰਥਨ ਮਿਲਿਆ, ਤੇ ਉਹਨਾਂ ਨੂੰ ਅਸੀਂ ਫਿਰ ਅਪੀਲ ਕਰਦੇ ਹਾਂ ਕਿ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਜਿਵੇਂ ਪਿਛਲੇ ਸਮੇਂ 'ਚ ਸਮਰਥਨ ਦਿੱਤਾ ਸੀ, ਉਸੇ ਤਰ੍ਹਾਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਸਾਡੇ ਸਮਰਥਨ ਤੇ ਆਉਣਗੀਆਂ।
ਜੀ, ਅੱਜ ਜਿਹੜੀ ਮੀਟਿੰਗ ਵਿੱਚ ਕਿੰਨੇ ਕੁ ਆਗੂ ਸ਼ਾਮਲ ਹੋਏ ਨੇ?
ਬਿਲਕੁਲ, ਪੰਜਾਬ ਦੇ ਅੱਜ ਵੱਖ-ਵੱਖ ਡਿਪੂਆਂ ਤੋਂ, 27 ਡਿਪੂਆਂ ਤੋਂ ਪ੍ਰਧਾਨ, ਸੈਕਟਰੀ, ਸੂਬੇ ਦੇ ਆਗੂ ਸਾਰੇ ਇੱਥੇ ਇਕੱਠੇ ਹੋਏ ਸੀਗੇ। ਉਹਨਾਂ ਨੇ ਸਾਰਿਆਂ ਦੀ ਅਸੀਂ ਸਹਿਮਤੀ ਨਾਲ ਇਹ ਮਤਾ ਪਾਸ ਕਰਕੇ ਤੇ ਆਪਣੇ ਪ੍ਰੋਗਰਾਮ ਉਲੀਕੇ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਜਿਹੜਾ ਵੀ ਕੋਈ ਬੋਲਦਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਜਿਵੇਂ ਮੁਲਾਜ਼ਮ ਆਪਣੀਆਂ ਮੰਗਾਂ ਲਈ ਅਸੀਂ ਮੰਗਾਂ ਕਰ ਰਹੇ ਹਾਂ ਵੀ ਸਾਡੇ ਮਸਲੇ ਹੱਲ ਕੀਤੇ ਜਾਣ, ਤੇ ਸਾਡੀ ਆਵਾਜ਼ ਨੂੰ ਦਬਾਉਣ ਲਈ ਸਾਡੇ 'ਤੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ, ਨੌਕਰੀਆਂ ਤੋਂ ਕੱਢਿਆ ਜਾ ਰਿਹਾ। ਇਸੇ ਤਰ੍ਹਾਂ ਹੀ ਪੱਤਰਕਾਰ ਭਾਈਚਾਰੇ 'ਤੇ ਵੀ ਕੱਲ੍ਹ ਤੁਸੀਂ ਵੇਖਿਆ ਵਾ ਕਿ ਉਹ ਜਿਹੜੀ ਮੁੱਦੇ ਸੱਚੇ ਮੁੱਦੇ ਉਠਾਉਂਦੇ ਸੀਗੇ ਤੇ ਉਹਨਾਂ ਦੇ ਨਜਾਇਜ਼ ਪਰਚੇ ਕਰਕੇ ਤੇ ਉਹਨਾਂ ਦੀ ਵੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ 'ਚ ਸਾਡਾ ਜਥੇਬੰਦੀ ਵੱਲੋਂ ਪੂਰਾ ਉਹਨਾਂ ਨੂੰ ਸਮਰਥਨ ਆ।
ਕੀ ਕੀ ਆ, ਕਿਹੜੇ ਮੁੱਦਿਆਂ ਨੂੰ ਲੈ ਕੇ?
ਅੱਜ ਦੀ ਮੀਟਿੰਗ ਸੂਬਾ ਕਮੇਟੀ ਵੱਲੋਂ ਕੀਤੀ ਗਈ ਹੈ, ਪੰਜਾਬ roadways Punbus PRTC contract worker union ਵੱਲੋਂ। ਸੋ ਅੱਜ ਦੀ ਮੀਟਿੰਗ ਦਾ ਮੁੱਖ ਕਾਰਨ ਸੀ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਘਰਾਂ ਚੋਂ ਚੁੱਕ ਕੇ ਤੇ ਜਬਰੀ ਉਹਨਾਂ ਦੇ ਉੱਪਰ ਪਰਚੇ ਪਾਏ ਗਏ ਤੇ ਉਸ ਦੌਰਾਨ ਸਾਡੀ ਹੜਤਾਲ ਸ਼ੁਰੂ ਹੋਈ, ਜਿਸ ਹੜਤਾਲ ਵਿੱਚ ਕੁਝ ਕੁ ਥਾਵਾਂ ਦੇ ਉੱਪਰ ਸਰਕਾਰ ਵੱਲੋਂ ਲਾਠੀ ਚਾਰਜ, ਪੰਜਾਬ ਪੁਲਿਸ ਵੱਲੋਂ ਤੇ ਹੋਰ ਤਰ੍ਹਾਂ ਦੇ ਜਿਹੜੇ ਤਸ਼ੱਦਦ ਢਾਏ ਗਏ, ਜਿਹਦੇ ਵਿੱਚ ਸਾਡੇ ਮੁਲਾਜ਼ਮਾਂ ਉੱਪਰ 307 ਤੱਕ ਦੇ ਪਰਚੇ ਆ ਜਿਹੜੇ ਸੰਗਰੂਰ ਤੇ ਪਟਿਆਲੇ ਵਿਖੇ ਕੀਤੇ ਗਏ। ਸੋ ਉਸ ਹੜਤਾਲ ਨੂੰ ਖੋਲ੍ਹਣ ਵਾਸਤੇ ਟਰਾਂਸਪੋਰਟ ਮਿਨਿਸਟਰ ਵੱਲੋਂ 30 ਤਰੀਕ ਨੂੰ, 30 ਨਵੰਬਰ ਨੂੰ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਜਿੰਨੇ ਮੁਲਾਜ਼ਮਾਂ ਨੂੰ ਡਿਊਟੀਆਂ ਤੋਂ ਫਾਰਗ ਕੀਤਾ ਗਿਆ, ਜਿੰਨੇ ਮੁਲਾਜ਼ਮਾਂ ਦੇ ਉੱਪਰ ਪਰਚੇ ਕੀਤੇ ਗਏ, ਉਹ ਸਾਰੇ ਪਰਚੇ ਰੱਦ ਕੀਤੇ ਜਾਣਗੇ, ਮੁਲਾਜ਼ਮਾਂ ਨੂੰ ਡਿਊਟੀਆਂ ਦੇ ਉੱਪਰ ਵਾਪਸ ਲਿਆ ਜਾਏਗਾ। ਪਰੰਤੂ ਹੁਣ ਤੱਕ ਜਿਹੜੇ ਸਾਡੇ 20 ਦੇ ਕਰੀਬ ਮੁਲਾਜ਼ਮ ਨੇ, ਉਹਨਾਂ ਉੱਪਰ 307 ਦੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਹੋਇਆ ਸੀਗਾ, ਜਿਨ੍ਹਾਂ ਚੋਂ 10 ਸਾਥੀਆਂ ਦੀਆਂ ਅਸੀਂ ਜ਼ਮਾਨਤਾਂ ਕਰਾ ਚੁੱਕੇ ਹਾਂ। ਪਟਿਆਲੇ ਵਾਲੇ ਸਾਥੀ, ਉਹਨਾਂ ਨੂੰ ਵਾਪਸ ਡਿਊਟੀਆਂ ਦੇ ਉੱਪਰ ਨਹੀਂ ਲਿਆ ਗਿਆ ਤੇ ਜਿਹੜੇ 10 ਸਾਥੀ ਸਾਡੇ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸੰਬੰਧੀ ਜਿਹੜਾ ਪ੍ਰਸ਼ਾਸਨ ਜਾਂ ਕਹਿ ਸਕਦੇ ਹਾਂ ਸਰਕਾਰ, ਉਹ ਆਪਣੇ ਵਾਅਦੇ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ। ਸਰਕਾਰ ਨੇ ਲਗਾਤਾਰ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਮੁਲਾਜ਼ਮਾਂ ਨੂੰ ਜੇਲ੍ਹ ਚੋਂ ਬਾਹਰ ਕੱਢਾਂਗੇ, ਉਹਦੇ ਤੋਂ ਲਗਾਤਾਰ ਹੀ ਸਰਕਾਰ ਜਿਹੜੀ ਉਹ ਕੰਨੀ ਕਤਰਾ ਰਹੀ ਹੈ। ਸੋ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਸੰਬੰਧੀ ਤੇ ਆਪਣੀਆਂ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਸੰਘਰਸ਼ ਕਰ ਰਹੇ ਸੀ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨਾ ਜਾਂ ਸਰਕਾਰੀ ਬੱਸਾਂ ਦੀ ਗਿਣਤੀ 10,000 ਕਰਨਾ, ਉਹਨਾਂ ਮੰਗਾਂ ਸੰਬੰਧੀ ਅੱਜ ਅਸੀਂ ਆਪਣੀ ਸੂਬਾ ਪੱਧਰੀ ਮੀਟਿੰਗ ਕੀਤੀ ਆ। ਸੋ ਮੀਟਿੰਗ ਕਰਨ ਤੋਂ ਬਾਅਦ ਸਾਡੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜੇਕਰ ਪੰਜਾਬ ਸਰਕਾਰ ਵੱਲੋਂ ਸਾਡੇ ਜੇਲ੍ਹਾਂ ਵਿੱਚ ਡੱਕੇ ਹੋਏ ਸਾਥੀ ਜਲਦ ਰਿਹਾਅ ਨਹੀਂ ਕੀਤੇ ਜਾਂਦੇ, ਪਰਚੇ ਰੱਦ ਨਹੀਂ ਕੀਤੇ ਜਾਂਦੇ ਤੇ ਜਿਹੜੇ ਸਾਡੇ ਮੁਲਾਜ਼ਮ ਡਿਊਟੀਆਂ ਤੋਂ ਸਸਪੈਂਡ ਕੀਤੇ ਗਏ ਆ ਉਹਨਾਂ ਨੂੰ ਜਲਦ ਤੋਂ ਜਲਦ ਬਹਾਲ ਨਹੀਂ ਕੀਤਾ ਜਾਂਦਾ, ਤਾਂ ਆਉਣ ਵਾਲੀ 6 ਤਰੀਕ ਨੂੰ ਜਿਹੜਾ ਵਾ 6 ਜਨਵਰੀ ਨੂੰ ਅਸੀਂ ਗੇਟ ਰੈਲੀਆਂ ਕਰਾਂਗੇ ਸਮੂਹ ਡਿਪੂਆਂ ਦੇ ਗੇਟਾਂ ਅੱਗੇ। ਤੇ ਗੇਟ ਰੈਲੀਆਂ ਕਰਨ ਤੋਂ ਬਾਅਦ ਸਾਡੇ ਸਮੂਹ ਜਿਹੜੇ ਕਰਮਚਾਰੀ ਡਿਊਟੀਆਂ ਕਰ ਰਹੇ ਆ ਰੂਟ ਦੇ ਉੱਪਰ, ਜਿਵੇਂ ਡਰਾਈਵਰ ਕੰਡਕਟਰ, ਉਹ ਆਪਣੇ ਇੱਕ ਸਿੰਬਲ ਕਹਿ ਸਕਦੇ ਨਿਸ਼ਾਨ ਹੈ ਜਿਹੜਾ ਉਹ ਡੋਲੇ ਦੇ ਉੱਪਰ ਜਾਂ ਆਪਣੀ ਜੇਬ ਦੇ ਉੱਪਰ ਕਾਲੇ ਬਿੱਲੇ ਲਾ ਕੇ ਕਾਲੀਆਂ ਪੱਗਾਂ ਬੰਨ੍ਹ ਕੇ ਡਿਊਟੀਆਂ ਕਰਨਗੇ, ਤਾਂ ਜੋ ਪੰਜਾਬ ਦੀ ਆਮ ਜਨਤਾ ਨੂੰ ਪਤਾ ਲੱਗ ਸਕੇ ਕਿ ਸਰਕਾਰ ਜਿਹੜੇ ਆ ਉਹ ਵਾਅਦੇ ਕਰਕੇ ਵੀ ਫੇਰ ਵੀ ਮੁਲਾਜ਼ਮਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਆ। ਸੋ ਉਸ ਤੋਂ ਬਾਅਦ 9 ਤਰੀਕ ਨੂੰ ਜਿਹੜੀ ਆ ਜਲੰਧਰ ਵਿਖੇ ਸੂਬਾ ਪੱਧਰੀ ਕਨਵੈਨਸ਼ਨ ਕੀਤੀ ਜਾਏਗੀ, ਜਿਹਦੇ ਵਿੱਚ ਪੂਰੇ ਸੰਗਰੂਰ ਵਿਖੇ, ਜਿਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਿਹੜੇ ਹਰੇਕ ਡਿਪੂ ਪ੍ਰਤੀ ਡਿਪੂ 20-20 ਸਾਥੀ ਦੇ ਕਰੀਬ ਅਸੀਂ ਗਿਣਤੀ ਲਾਈ ਆ ਤੇ ਭਰਾਤਰੀ ਜਥੇਬੰਦੀਆਂ ਨੂੰ ਵੀ ਸਾਡੇ ਵੱਲੋਂ ਸੱਦਾ ਹੈ ਕਿ ਉਹ ਸੰਗਰੂਰ ਵਿਖੇ ਪਹੁੰਚ ਕੇ ਉਸ ਕਨਵੈਨਸ਼ਨ ਦੇ ਵਿੱਚ ਜਿਹੜਾ ਵਾ ਉਹ ਯੋਗ ਸਹਿਯੋਗ ਕਰਨ, ਤਾਂ ਜੋ ਜਿਹੜੀ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਨਜਾਇਜ਼ ਪਰਚੇ ਪਾ ਕੇ ਨੌਜਵਾਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ, ਉਹਨਾਂ ਨੂੰ ਰਿਹਾਅ ਕਰਾਉਣ ਵਾਸਤੇ ਉੱਥੇ ਕਨਵੈਨਸ਼ਨ ਕਰਕੇ ਸਰਕਾਰ ਨੂੰ ਮੰਗ ਪੱਤਰ ਦਿੱਤਾ ਜਾਏਗਾ।
ਕਿਸਾਨ ਮਜ਼ਦੂਰ
ਉਸ ਤੋਂ ਬਾਅਦ ਜੇਕਰ ਫਿਰ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਆਉਣ ਵਾਲੀ ਲੋਹੜੀ ਤੋਂ ਬਾਅਦ 14 ਤਰੀਕ ਤੋਂ ਬਾਅਦ ਜਿਹੜਾ ਵਾ ਉੱਥੇ ਪੱਕਾ ਧਰਨਾ ਜਿਹੜਾ ਵਾ ਉਹ ਕਨਵੈਨਸ਼ਨ ਦੇ ਵਿੱਚ ਫੈਸਲਾ ਕਰਕੇ ਮਿਤੀ ਜਿਹੜੀ ਉਹ ਤੈਅ ਕੀਤੀ ਜਾਏਗੀ। ਪੱਕਾ ਧਰਨਾ ਸੰਗਰੂਰ ਜਿਹੜਾ ਸ਼ੁਰੂ ਕੀਤਾ ਜਾਏਗਾ।
ਪਰਿਵਾਰਾਂ ਸਮੇਤ
ਜੇਕਰ ਫਿਰ ਵੀ ਸਰਕਾਰ ਨੇ ਸਾਡੀ ਮੰਗਾਂ ਦਾ ਹੱਲ ਨਾ ਕੀਤਾ ਤਾਂ ਫਿਰ ਉਸ ਧਰਨੇ ਤੋਂ ਬਾਅਦ ਅਗਲਾ ਜਿਹੜਾ ਐਲਾਨ ਆ ਉਸ ਧਰਨੇ 'ਚੋਂ ਕੀਤਾ ਜਾਏਗਾ। ਮੁਕੰਮਲ ਤੌਰ 'ਤੇ ਚੱਕਾ ਜਾਮ ਵੀ ਕੀਤਾ ਜਾ ਸਕਦਾ ਅਤੇ ਹੋਰ ਵਧਵੇਂ ਐਕਸ਼ਨ ਵੀ ਕੀਤੇ ਜਾ ਸਕਦੇ ਆ।
ਜਿਹੜਾ 6
ਤੇ ਸਰ, ਜਿਹੜੀ ਆਹ 30 ਤਰੀਕ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ ਤੁਹਾਡੀ ਉਸ ਤੋਂ ਬਾਅਦ?
ਬਿਲਕੁਲ ਨਹੀਂ ਜੀ, 30 ਤਰੀਕ ਤੋਂ ਬਾਅਦ ਅਸੀਂ ਖੁਦ ਰਾਬਤਾ ਬਣਾ ਕੇ ਇੱਕ ਵਾਰ ਸਰਕਾਰ ਨਾਲ, ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਕੀਤੀ ਆ। ਉਹਨਾਂ ਵੱਲੋਂ ਜਿਹੜੀ ਡਾਊਨ ਕੇਡਰ ਪਾਲਿਸੀ, ਜਿਹਨੂੰ ਅਸੀਂ ਕਹਿੰਦੇ ਆ ਕਿ ਜਿਹੜੀ ਪਾਲਿਸੀ ਸਪੈਸ਼ਲ ਕਾਡਰ ਬਣਾ ਕੇ ਲਿਆਂਦੀ ਗਈ ਆ, ਉਹ ਪਾਲਿਸੀ ਲਾਗੂ ਕਰਨ ਲਈ ਧੱਕੇਸ਼ਾਹੀ ਕੀਤੀ ਜਾ ਰਹੀ ਆ। ਪਰੰਤੂ ਉਸ ਕਹਿ ਸਕਦੇ ਕਿ ਮੀਟਿੰਗ ਦੇ ਵਿੱਚ ਵੀ ਅਸੀਂ ਆਪਣੇ ਤੱਥ ਪੇਸ਼ ਕਰ ਚੁੱਕੇ ਹਾਂ। ਸਰਕਾਰ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨਾਲ ਉਹਨੂੰ ਲਾਗੂ ਕਰਨ ਵਾਲੇ ਪਾਸੇ ਨਹੀਂ ਜਾ ਰਹੀ, ਉਲਟਾ ਮੁਲਾਜ਼ਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਮੁਲਾਜ਼ਮਾਂ 'ਤੇ ਪਰਚੇ ਪਾਏ ਗਏ, ਉਸੇ ਤਰੀਕੇ ਨਾਲ ਪੱਤਰਕਾਰ ਭਾਈਚਾਰੇ 'ਤੇ ਵੀ ਖਬਰ ਆਈ ਹੈ ਕਿ ਉਹਨਾਂ 'ਤੇ ਵੀ ਪਰਚੇ ਪਾਏ ਜਾ ਰਹੇ ਆ। ਸੋ ਸਰਕਾਰ ਕਿਤੇ ਨਾ ਕਿਤੇ ਜੋ ਵੀ ਸੱਚ ਬੋਲਦਾ ਉਹਦੀ ਜ਼ਬਾਨ ਨੂੰ ਬੰਦ ਕਰਨ ਵਾਸਤੇ ਲੱਗੀ ਹੋਈ ਆ। ਸੋ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਨੇ ਨਾਲ ਲੋਕਾਂ ਨੇ ਖੜ੍ਹਨਾ। ਸੋ ਇਸ ਕਰਕੇ ਸੱਚ ਬੋਲਣ ਵਾਲੇ ਲੋਕਾਂ ਦੇ ਉੱਪਰ ਇਹੋ ਜਿਹਾ ਤਸ਼ੱਦਦ ਜਿਹੜਾ ਵਾ ਉਹ ਢਾਉਣਾ ਬੰਦ ਕੀਤਾ ਜਾਵੇ।
ਹੁਣ ਜਿਹੜੀ 6 ਨੂੰ ਗੇਟ ਰੈਲੀ ਕੀਤੀ ਜਾ ਰਹੀ ਹੈ, ਮਤਲਬ ਕਿ ਉਹ ਕਿੰਨੇ ਟਾਈਮ ਲਈ ਕੀਤੀ ਜਾ ਰਹੀ ਹੈ, ਪੂਰੇ ਦਿਨ ਕੀ ਰਹੂਗਾ?
ਸਾਡੀਆਂ ਜਿਹੜੀਆਂ ਗੇਟ ਰੈਲੀਆਂ ਉਹ ਸੁਬਾਹ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਗੇਟਾਂ ਉੱਪਰ ਕੀਤੀਆਂ ਜਾਣਗੀਆਂ। ਸਮੂਹਿਕ ਗੇਟ ਰੈਲੀਆਂ ਹੋਣਗੀਆਂ, ਜਿਵੇਂ ਕਿ ਅਸੀਂ ਪਹਿਲਾਂ ਰੱਖੀਆਂ ਹੈ 28 ਤਰੀਕ ਨੂੰ। ਸੋ 28 ਤਰੀਕ ਨੂੰ ਵੀ ਸਾਡੀਆਂ ਗੇਟ ਰੈਲੀਆਂ ਸੀ, ਜਿਸ ਗੇਟ ਰੈਲੀਆਂ ਦੇ ਰੋਸ ਦੇ ਵਿੱਚੋਂ ਜਾਂ ਕਹਿ ਸਕਦੇ ਕਿ ਗੇਟ ਰੈਲੀਆਂ ਦੇ ਰੋਸ ਨੂੰ ਵੇਖਦੇ ਹੋਏ ਸਰਕਾਰ ਨੇ ਸਾਡੇ ਮੁਲਾਜ਼ਮ ਪਹਿਲਾਂ ਹੀ ਘਰਾਂ ਚੋਂ ਡਿਟੇਨ ਕਰ ਲਏ ਸੀ ਤੇ ਅਸੀਂ ਗੇਟ ਰੈਲੀਆਂ ਸਿਰਫ ਗੇਟਾਂ ਦੇ ਉੱਪਰ ਜਿਹੜੇ ਛੁੱਟੀਆਂ ਰੈਸਟਾਂ ਲੈ ਕੇ ਮੁਲਾਜ਼ਮ ਇਕੱਤਰ ਹੋ ਕੇ ਅਸੀਂ ਉਹਨਾਂ ਮੁਲਾਜ਼ਮਾਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਹਨਾਂ ਮੁਲਾਜ਼ਮਾਂ ਦੇ ਜ਼ਰੀਏ ਉਸ ਤੋਂ ਬਾਅਦ ਬੱਸਾਂ ਦੇ ਵਿੱਚ ਜਿਹੜੇ ਸਾਡੇ ਕਾਲੇ ਬਿੱਲੇ ਲਾ ਕੇ ਜਾਂ ਕਾਲੀਆਂ ਪੱਗਾਂ ਬੰਨ੍ਹ ਕੇ ਮੁਲਾਜ਼ਮ ਡਿਊਟੀਆਂ ਕਰਨਗੇ, ਉਹ ਆਮ ਜਨਤਾ ਤੱਕ ਆਵਾਜ਼ ਪਹੁੰਚਾਉਣਗੇ। ਉੱਥੋਂ ਅਸੀਂ ਸੇਧ ਦੇ ਕੇ ਮੁਲਾਜ਼ਮਾਂ ਨੂੰ ਤੋਰਨ ਦੀ ਕੋਸ਼ਿਸ਼ ਕਰਾਂਗੇ।
ਫਿਰ ਉਸ ਦਿਨ 10 ਤੋਂ 12 ਤੱਕ ਬੱਸਾਂ ਹੀ ਬੰਦ ਰਹਿਣਗੀਆਂ?
ਬਿਲਕੁਲ ਨਹੀਂ ਜੀ, ਬੱਸਾਂ ਦਾ ਕੋਈ ਚੱਕਾ ਜਾਮ ਨਹੀਂ ਗਾ।
ਪ੍ਰਭਾਵਿਤ ਹੋਊ।
ਸਾਡੇ ਮੁਲਾਜ਼ਮ ਜਿਹੜੇ ਉਹ ਸਮੂਹਿਕ ਤੌਰ 'ਤੇ ਉਸ ਦਿਨ ਕੁਛ ਮੁਲਾਜ਼ਮ ਛੁੱਟੀ 'ਤੇ ਹੋਣਗੇ, ਕੁਛ ਡਿਊਟੀਆਂ ਸ਼ੁਰੂ ਕਰਨ ਲਈ ਜਾਂ ਖਤਮ ਕਰਨ ਵਾਲੇ ਜਿਹੜੇ ਮੁਲਾਜ਼ਮ ਉਹੀ ਇਕੱਠ ਕਰਕੇ ਅਸੀਂ ਗੇਟ ਰੈਲੀਆਂ ਕਰਦੇ ਹਾਂ ਪਹਿਲਾਂ ਵੀ, ਅਤੇ ਉਸੇ ਤਰੀਕੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਜੇਕਰ ਸਰਕਾਰ ਨੇ ਫਿਰ ਆਉਣ ਵਾਲੇ ਸਮੇਂ 'ਚ ਧਰਨੇ ਤੋਂ ਬਾਅਦ ਵੀ, ਜਿਹੜਾ ਧਰਨਾ ਅਸੀਂ ਮਾਘੀ ਤੋਂ ਬਾਅਦ ਦੇਣ ਜਾ ਰਹੇ ਹਾਂ, ਕਨਵੈਨਸ਼ਨ ਤੋਂ ਬਾਅਦ ਕਰਾਂਗੇ, ਜੇ ਫਿਰ ਵੀ ਕੋਈ ਹੱਲ ਨਾ ਕੀਤਾ ਤਾਂ ਫਿਰ ਹੋ ਸਕਦਾ ਸਾਨੂੰ ਹੜਤਾਲ ਜਾਂ ਚੱਕੇ ਜਾਮ ਵੱਲ ਨੂੰ ਵਧਣਾ ਪਵੇ।
ਇਹ ਪੰਜਾਬ ਭਰ ਦੇ ਵਿੱਚ ਰੈਲੀਆਂ ਕੀਤੀ ਜਾਣੀ ਜੀ?
ਬਿਲਕੁਲ ਜੀ, ਪੰਜਾਬ ਦੇ 27 ਦੇ 27 ਡਿਪੂਆਂ ਦੇ ਗੇਟਾਂ ਉੱਪਰ ਗੇਟ ਰੈਲੀਆਂ ਕੀਤੀਆਂ ਜਾਣਗੀਆਂ।
ਠੀਕ ਹੈ ਜੀ।
ਠੀਕ।